ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਰਥ ਬਰਤ ਅਰ ਦਾਨ ਕਰ, ਮਨ ਮੈ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤਿਹ, ਜਿਉ ਕੁੰਚਰ ਇਸਨਾਨ। ਤੀਰਥ ਬਰਤ ਅਰ ਦਾਨ ਕਰ, ਮਨ ਮੈ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤਿਹ, ਜਿਉ ਕੁੰਚਰ ਇਸਨਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਚਵਰ ਛਤਰ ਤਖਤਾਂ ਦੇ ਮਾਲਕ, ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਸਰਬ ਕਾਇਨਾਤ ਦੇ ਮਾਲਕ, ਜੁਗੋ ਜੁਗ ਅਟਲ ਸਤਿਗੁਰੂ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ। ਵੱਡੇ ਭਾਗ ਅੰਮ੍ਰਿਤ ਵੇਲੇ ਤੋਂ ਗੁਰੂ ਪਾਤਸ਼ਾਹ ਦੇ ਪਾਵਨ ਬਾਣੀ ਸਰਵਣ ਕਰ ਰਹੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰ ਘਰ ਦੀ ਸੇਵਾ ਸਿਮਰਨ ਕਰਕੇ ਆਪਣਾ ਮਨੁੱਖਾ ਜਨਮਾਂ ਨੂੰ ਸਫਲਾ ਕਰ ਰਹੇ। ਸਾਧ ਸੰਗਤ ਆਓ, ਗੁਰਬਾਣੀ ਵਿਚਾਰ ਨਾਲ ਜੁੜੀਏ। ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਨੌਵੇਂ ਸਰੂਪ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਿਰਪਾ ਦੇ ਘਰ ਵਿੱਚ ਆ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। 46ਵੀਂ ਸ਼ਬਦ ਦੇ ਅੰਦਰ, ਸ਼ਲੋਕ ਅੰਦਰ, ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤਿਹ, ਜਿਉ ਕੁੰਚਰ ਇਸਨਾਨ। ਸਤਿਗੁਰੂ ਜੀ ਆਖਦੇ ਹਨ, ਤੀਰਥਾਂ ਦੇ ਇਸ਼ਨਾਨ ਕਰਕੇ, ਵਰਤ ਰੱਖ ਕੇ, ਦਾਨ ਕਰਕੇ ਜੇ ਕੋਈ ਮਨ ਵਿੱਚ ਗੁਮਾਨ ਕਰਦਾ ਹੈ, ਤਾਂ ਹੇ ਨਾਨਕ, ਉਸ ਦੇ ਕੀਤੇ ਕਰਮ ਇੰਜ ਨਿਹਫਲ ਚਲੇ ਜਾਂਦੇ ਨੇ ਜਿਵੇਂ ਹਾਥੀ ਦਾ ਇਸ਼ਨਾਨ ਹੁੰਦਾ ਹੈ। ਪਰਮਾਤਮਾ ਦੀ ਪ੍ਰਾਪਤੀ ਦੇ ਲਈ ਘੱਟੋ ਘੱਟ ਇਤਨੀ ਕੁ ਕੁਰਬਾਨੀ ਜ਼ਰੂਰ ਹੈ। ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਮਾਰਗ ਇਸ ਤਰ੍ਹਾਂ ਦਾ ਹੈ, ਪਰ ਇਹ ਕੰਮ ਔਖਾ ਹੈ।
ਮਨੁੱਖ ਦੇ ਧਾਰਮਿਕ ਮਿਥੇ ਹੋਏ ਕਰਮ ਕਾਂਡਾਂ ਵਿੱਚ ਹੀ ਤਿਫਲ ਤਸੱਲੀ ਕਰ ਲਈ ਹੈ। ਜੋ ਮਨੁੱਖ ਨੇ ਕਰਮ ਕਾਂਡ ਬਣਾਏ ਨੇ ਔਰ ਮਨੁੱਖ ਨੇ ਧਾਰਮਿਕ ਮਿਥੇ ਹੋਏ ਕਰਮ ਕਾਂਡਾਂ ਵਿੱਚ ਹੀ ਤਿਫਲ ਤਸੱਲੀ ਕਰ ਬੈਠਾ ਹੈ ਵੀ ਇਹੀ ਕੰਮ ਬਸ ਠੀਕ ਹੈ, ਇਹ ਕੰਮ ਔਖਾ ਹੈ, ਸਿਮਰਨ ਕਰਨੇ ਔਖੇ ਹਨ, ਬਾਣੀ ਪੜ੍ਹਨੀ ਔਖੀ ਹੈ, ਸੰਗਤ ਕਰਨੀ ਔਖੀ ਹੈ, ਕਰਮ ਕਾਂਡ ਜੋ ਮਰਜ਼ੀ ਕਰ ਲਈਏ ਉਹ ਸੌਖਾ ਹੈ। ਮਨੁੱਖ ਨੇ ਇਹ ਅਜਮਾ ਲਿਆ ਹੈ। ਇਹ ਮਨੁੱਖ ਨੂੰ ਜ਼ਿਆਦਾ ਅਪੀਲ ਕਰਦਾ ਹੈ, ਜ਼ਿਆਦਾ ਮਨੁੱਖਾਂ ਨੂੰ ਅਪੀਲ ਕਰਦਾ ਹੈ। ਇਸੇ ਵਾਸਤੇ ਭਗਤ ਘੱਟ ਹਨ, ਤੀਰਥ ਯਾਤਰੀ ਬਹੁਤ ਹਨ। ਇਹਨਾਂ ਕਰਮ ਕਾਂਡਾਂ ਵਿੱਚ ਕੁਛ ਸਮਾਂ ਲੱਗਦਾ ਹੈ, ਕੁਛ ਧਨ ਲੱਗਦਾ ਹੈ। ਜਦੋਂ ਕੋਈ ਵੀ ਤੀਰਥ ਯਾਤਰਾ ਤੇ ਜਾਂਦਾ ਹੈ, ਕੁਛ ਸਮਾਂ ਵੀ ਬਰਬਾਦ ਹੈ, ਕੁਛ ਧਨ ਵੀ ਲੱਗ ਜਾਂਦਾ, ਪਰ ਮਨ ਨੂੰ ਪੂਰਾ ਜਿਹੜਾ ਹੈ ਮਨ ਪੂਰਾ ਬਚ ਜਾਂਦਾ ਹੈ। ਇਸ ਲਈ ਮਨੁੱਖ ਚਾਹੁੰਦਾ ਹੈ ਬਾਕੀ ਭਾਵੇਂ ਸਭ ਕੁਝ ਛੱਡ ਦਿਆਂ, ਪਰ ਮਨ ਅਤੇ ਮਾਨ ਜਿਵੇਂ ਹੋਵੇ ਬਚਿਆ ਰਹੇ। ਇਹ ਤੀਰਥਾਂ ਤੇ ਜਾਂਦਾ ਹੈ ਤੇ ਲੋਕ ਮਾਨ ਦਿੰਦੇ ਹਨ, ਵਾਹ ਜੀ ਵਾਹ, ਤੀਰਥਾਂ ਤੇ ਜਾ ਕੇ ਆਇਆ ਹੈ, ਇਹਨੂੰ ਮਾਨ ਮਿਲਦੇ ਹਨ। ਇਹ ਪ੍ਰਵਾਨ ਕਰਦਾ ਹੈ, ਮਾਨ ਨੂੰ ਪ੍ਰਵਾਨ ਕਰਦਾ ਹੈ। ਚੰਗਾ ਤਾਂ ਇਹ ਸੀ ਕਿ ਇਹ ਮਾਨ ਛੱਡ ਦਿੰਦਾ। ਸਤਿਗੁਰੂ ਜੀ ਦਾ ਫਰਮਾਨ ਹੈ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸਨਾਨ। ਇਹਨੂੰ ਛੱਡਣਾ ਚਾਹੀਦਾ ਸੀ ਮਾਨ, ਪਰ ਮਾਨ ਕਰ ਲੈਂਦਾ ਹੈ, ਮਾਨ ਵਧਾ ਲੈਂਦਾ ਹੈ। ਇਸ ਦੇ ਬਿਰਥਾਂ ਨੇ ਔਰ ਵਰਤਾਂ ਨੇ, ਤੀਰਥ ਯਾਤਰਾ ਨੇ, ਇਸ ਦੇ ਦਾਨ ਨੇ ਗੁਮਾਨ ਵਧਾ ਦਿੱਤਾ। ਮੈਂ ਬਹੁਤ ਦਾਨੀ ਹਾਂ, ਮੈਂ ਵਰਤ ਰੱਖਦਾ ਹਾਂ, ਲੋਕਾਂ ਦੀ ਪ੍ਰਸ਼ੰਸਾ ਅਤੇ ਲੋੜਵੰਦ ਭਿਖਾਰੀਆਂ ਦੇ ਕੁਛ ਨਾ ਕੁਛ ਪ੍ਰਵਾਨ ਕਰਨ ਨਾਲ ਇਹ ਬਹੁਤ ਵੱਡਾ ਧਨਵਾਨ ਸਮਝਦਾ ਹੈ ਵੀ ਮੈਂ ਬਹੁਤ ਵੱਡਾ ਪੁੰਨੀ ਹਾਂ, ਬਹੁਤ ਵੱਡਾ ਮੈਂ ਧਨਵਾਨ ਹਾਂ। ਜੇ ਮੈਂ ਕਿਸੇ ਭਿਖਾਰੀ ਨੂੰ, ਜੇ ਮੈਂ ਕਿਸੇ ਗਰੀਬ ਦੀ ਮਦਦ ਕਰ ਦਿੱਤੀ ਹੈ, ਤੇ ਇੰਜ ਸਮਝਦਾ ਵੀ ਮੈਂ ਬਹੁਤ ਵੱਡਾ ਧਨਵਾਨ ਹਾਂ, ਮੈਂ ਬਹੁਤ ਵੱਡਾ ਪੁੰਨੀ ਹਾਂ। ਇੰਨਾ ਹੰਕਾਰ ਹੋ ਗਿਆ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬਚਨ ਜਿਹੜਾ ਹੈ, ਬਚਨ ਖੋਜ ਦੀ ਕਸਵੱਟੀ ਤੇ ਪੂਰਾ ਉਤਰਦਾ ਹੈ।
ਵਾਕਈ ਹੀ ਤੀਰਥ ਯਾਤਰੀ, ਬਰਤੀ ਅਤੇ ਦਾਨੀ, ਇਹਨਾਂ ਤਿੰਨਾਂ ਵਰਗਾ ਹੰਕਾਰੀ ਅਤੇ ਹੋਰ ਸੰਸਾਰ ਭਰ ਵਿੱਚ ਤੁਹਾਨੂੰ ਕਿਤੇ ਨਹੀਂ ਮਿਲੇਗਾ। ਤੀਰਥਾਂ ਦੇ ਪਾਣੀ ਵਿੱਚ ਪਤਾ ਨਹੀਂ ਥੋੜ੍ਹੀ ਬਹੁਤੀ ਤਨ ਦੀ ਮੈਲ ਉਤਰੀ ਹੋਵੇ, ਪਰ ਇੱਕ ਗੱਲ ਪੱਕੀ ਹੈ ਕਿ ਇਹ ਮਨ ਅੱਗੋਂ ਨਾਲੋਂ ਵੀ ਜ਼ਿਆਦਾ ਮੈਲਾ ਕਰਕੇ ਆ ਜਾਂਦਾ ਹੈ। ਮੈਂ ਇੱਕ ਵਾਰ ਇੱਕ ਤੀਰਥ ਵੇਖਣ ਵਾਸਤੇ ਗਿਆ ਪਿਆਰਿਓ। ਉਹ ਤੀਰਥ ਹੈ ਜੈਪੁਰ, ਇਹ ਤੀਰਥ ਸੀ। ਮੈਂ ਕਥਾ ਕਰਨ ਗਿਆ ਸੀ ਤਾਂ ਅਸਥਾਨ ਵੀ ਵੇਖਣ ਚਲਿਆ ਗਿਆ। ਮੈਂ ਇੱਕ ਹੈਰਾਨ ਕੁ ਠੱਗੀ ਵੇਖੀ ਕਿ ਇੱਕ ਮਾਈ ਚਾਰਾ ਲੈ ਕੇ ਬੈਠੀ ਸੀ, ਉੱਚੀ ਉੱਚੀ ਕਹਿ ਰਹੀ ਸੀ ਕਿ ਪੁੰਨ ਖੱਟੋ, ਗਾਵਾਂ ਨੂੰ ਚਾਰਾ ਪਾਓ, ਪੁੰਨ ਖੱਟੋ। ਨਾਲ ਗਏ ਸੱਜਣ ਨੇ ਕਿਹਾ, ਗਾਵਾਂ ਵੀ ਤੇ ਇੱਥੇ ਬਹੁਤ ਹਨ, ਇਸੇ ਮਾਈ ਦੀਆਂ ਹੀ ਹਨ ਇਹ ਗਾਵਾਂ ਵੀ, ਪੱਠੇ ਵੀ ਮਾਈ ਦੇ ਨੇ ਹਨ। ਇਹ ਮਾਈ ਪੱਠੇ ਵੇਚਦੀ ਹੈ ਤੇ ਗਾਵਾਂ ਵੀ ਇਸੇ ਦੀਆਂ ਹਨ। ਸਵੇਰੇ ਆਉਂਦੀ ਹੈ, ਉਹ ਸ਼ਾਮੀਂ ਚਲੇ ਜਾਂਦੀ ਹੈ, ਬਹੁਤ ਸਾਰੇ ਪੱਠੇ ਲੈ ਕੇ ਆਉਂਦੀ ਹੈ ਔਰ ਬਹੁਤ ਸਾਰੇ ਪੈਸੇ ਕਮਾ ਕੇ ਜਾਂਦੀ। ਨਾਲੇ ਗਾਵਾਂ ਰੱਜ ਜਾਂਦੀਆਂ ਨੇ, ਨਾਲੇ ਉਸੇ ਦੀਆਂ ਗਾਵਾਂ ਜਿਹੜੀਆਂ ਉਹ ਰੱਜ ਜਾਂਦੀਆਂ ਨੇ। ਲੋਕ ਪੈਸੇ ਦੇ ਦੇ ਕੇ ਗਾਵਾਂ ਤੇ ਪੁੰਨ ਸਮਝਦੇ ਸਨ। ਇੱਕ ਪਿੰਜਰੇ ਵਾਲਾ ਆ ਗਿਆ, ਕੁਛ ਪੰਛੀ ਵੀ ਬੰਦ ਸਨ ਉਹਦੇ ਅੰਦਰ, ਪਿੰਜਰੇ ਦੇ ਵਿੱਚ ਪੰਛੀ ਬੰਦ ਸਨ। ਉਹ ਕਹਿ ਰਿਹਾ ਸੀ, 1 ਰੁਪਈਆ ਦੇਵੋ, ਇੱਕ ਪੰਛੀ ਉਡਾ ਦਿਓ, ਪੁੰਨ ਖੱਟ ਲਓਗੇ। ਇਸ ਤਰ੍ਹਾਂ ਕਹਿ ਰਿਹਾ ਸੀ। ਪਤਾ ਲੱਗਾ ਕਿ ਇਹ ਪੰਛੀ ਵੀ ਪੜ੍ਹਾਏ ਹਨ, ਉਹ ਉੱਡ ਜਾਂਦੇ ਹਨ। ਜਿਸ ਘਰ ਦੇ ਵਿੱਚ ਇਹ ਪੰਛੀ ਪਾਲੇ ਸਨ, ਉਸ ਘਰ ਵਿੱਚ ਜਾ ਕੇ ਬਹਿ ਜਾਂਦੇ ਸਨ। ਉਹ ਪੰਛੀ ਵੀ ਉਸਨੇ ਪੜ੍ਹਾਏ ਹੋਏ ਸਨ। ਇਹ ਬਾਹਰ ਕੱਢਦਾ ਹੈ, ਉਹ ਉੱਡ ਕੇ ਫਿਰ ਗੁਰੂ ਦੇ ਪਿਆਰਿਓ ਉਹਨਾਂ ਦੇ ਘਰ ਵਿੱਚ ਚਲੇ ਜਾਂਦੇ। ਫਿਰ ਮਗਰੋਂ ਫਿਰ ਜਾ ਕੇ ਫਿਰ ਪਿੰਜਰੇ ਵਿੱਚ ਪਾ ਕੇ ਲੈ ਆਉਂਦਾ। ਇਸ ਤਰ੍ਹਾਂ ਗੁਰੂ ਦੇ ਪਿਆਰਿਓ, ਇਹ ਠੱਗੀ ਤੀਰਥਾਂ ਤੇ ਕਿਵੇਂ ਆ ਗਈ? ਕਿਵੇਂ ਤੀਰਥਾਂ ਤੇ ਠੱਗੀ ਆ ਗਈ? ਕਹਿੰਦੇ ਵੀ ਥਾਨਸ਼ਟ ਜਗ ਭ੍ਰਸ਼ਟ ਹੋਏ, ਡੁੱਬਤਾ ਇਵ ਜਗ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨੇ ਇਹ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਤੀਰਥਾਂ ਤੇ ਗਏ। ਤੀਰਥਾਂ ਦੇ ਵਿੱਚ ਬਹੁਤ ਜ਼ਿਆਦਾ ਠੱਗੀ ਸੀ।
ਤੀਰਥਾਂ ਤੇ ਰਹਿਣ ਵਾਲੇ ਲੋਕ ਬਹੁਤ ਠੱਗੀਆਂ ਮਾਰਦੇ ਸਨ। ਤਾਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਵਚਨ ਉਚਾਰਨ ਕੀਤੇ ਗੁਰੂ ਸ਼ਬਦ ਦੇ ਦੁਆਰਾ, ਥਾਨਸ਼ਟ ਜਗ ਭ੍ਰਸ਼ਟ ਹੋਏ, ਡੁੱਬਤਾ ਇਵ ਜਗ। ਬੰਦੇ ਨੇ ਜਦੋਂ ਪਹਿਲਾਂ ਹੀ ਰੱਬ ਨਾਲ ਠੱਗੀ ਕੀਤੀ ਤਾਂ ਇਸ ਦੇ ਪੱਲੇ ਵੀ ਠੱਗੀ ਪੈ ਗਈ। ਜੇ ਰੱਬ ਨਾਲ ਠੱਗੀ ਮਾਰੀ, ਇਹਦੇ ਪੱਲੇ ਵੀ ਠੱਗੀ ਪੈ ਗਈ। ਉਸ ਦੇ ਸਾਹਮਣੇ ਮਨ ਨਹੀਂ ਰੱਖਿਆ, ਕਰਮ ਕਾਂਡ ਰੱਖਿਆ, ਮਨ ਮੈਲਾ ਹੋ ਗਿਆ, ਤੀਰਥ ਜਾਣ ਦਾ ਕੋਈ ਫਾਇਦਾ ਨਹੀਂ ਹੋਇਆ। ਤੀਰਥ ਤੇ ਜਾਣ ਵਾਲੇ ਵੀ ਮੈਲੇ ਹੋ ਗਏ, ਰਹਿਣ ਵਾਲੇ ਵੀ ਮੈਲੇ ਹੋ ਗਏ, ਤੀਰਥ ਵੀ ਮੈਲੇ ਹੋ ਗਏ, ਗੁਰੂ ਨਾਨਕ ਸਾਹਿਬ ਜੀ ਕਹਿੰਦੇ। ਹੁਣ ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੂਹੀ ਰਾਗ ਦੇ ਅੰਦਰ ਫਰਮਾਨ ਕਰਦੇ ਹਨ, ਕਰਮ ਧਰਮ ਪਾਖੰਡ ਜੋ ਦੀਸਹਿ, ਤਿਨ ਜਮ ਜਾਗਾਤੀ ਲੁਟੈ। ਤੀਰਥ ਕੀ ਹੈ? ਤੀਰਥ ਹਮਰਾ ਹਰ ਕੋ ਨਾਮ। ਮਹਾਰਾਜ ਕਹਿੰਦੇ ਵੀ ਤੀਰਥ ਹੀ ਨਾਮ ਹੈ। ਤੀਰਥ ਨਾਵਨ ਜਾਓ, ਤੀਰਥ ਨਾਮ ਹੈ। ਮਹਾਰਾਜ ਤਾਂ ਇਹ ਕਹਿੰਦੇ ਨੇ, ਤੀਰਥ ਹੀ ਨਾਮ ਹੈ, ਤੀਰਥ ਹਮਰਾ ਹਰ ਕੋ ਨਾਮ। ਗੁਰੂ ਅਰਜਨ ਦੇਵ ਜੀ ਮਹਾਰਾਜ, ਵਰਤ ਕੀ ਹੈ? ਬਹੁਤ ਸਾਰੀਆਂ ਮਾਈਆਂ, ਕੁਝ ਬੰਦੇ ਵੀ ਵਰਤ ਰੱਖਦੇ ਨੇ। ਵਰਤ ਕੀ ਹੈ? ਸੀਲ ਤੇ ਸੰਤੋਖ ਦਾ, ਖਿਮਾ ਦਾ ਵਰਤ ਰੱਖੋ। ਭਾਵ ਕਿ ਕਿਸੇ ਦੀ ਮਾੜੀ ਨਾ ਕਰੋ, ਇਹ ਵਰਤ ਰੱਖੋ। ਕਿਸੇ ਦੀ ਚੁਗਲੀ ਨਾ ਕਰੋ, ਇਹ ਵਰਤ ਰੱਖੋ। ਕਿਸੇ ਦੀ ਨਿੰਦਿਆ ਨਾ ਕਰੋ, ਇਹ ਵਰਤ ਰੱਖੋ। ਕਿਸੇ ਦੀ ਮਾੜੀ ਕਰੋ ਨਾ, ਇਹ ਵਰਤ ਰੱਖੋ। ਮਹਾਰਾਜ ਕਹਿੰਦੇ ਅੰਨ ਛੱਡਣ ਦਾ ਵਰਤ ਨਹੀਂ। ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਇੱਥੇ ਵੀ ਪਾਤਸ਼ਾਹ ਜੀ ਨੇ ਸਮਝਾਉਣਾ ਕੀਤਾ ਹੈ। ਕੰਮ ਜਿਹੜੇ ਛੱਡਣੇ ਸੀ ਉਹ ਛੱਡੇ ਨਹੀਂ, ਅੰਨ ਛੱਡ ਕੇ ਬਹਿ ਗਏ। ਅੰਨ ਛੱਡਣ ਨਾਲ ਨਹੀਂ ਕੁਛ ਹੋਣਾ। ਆਪ ਦੇ ਮਾੜੇ ਕਰਮ ਛੱਡੋ, ਆਪ ਦੇ ਮਾੜੇ ਲੱਛਣ ਛੱਡੋ। ਮਹਾਰਾਜ ਕਹਿੰਦੇ ਇਹ ਵਰਤ ਰੱਖੋ, ਇਹ ਵਰਤ ਰੱਖੋਗੇ ਤਾਂ ਤੁਹਾਡਾ ਭਲਾ ਹੋ ਸਕਦਾ ਹੈ, ਅੰਨ ਛੱਡਣ ਨਾਲ ਨਹੀਂ। ਇਸ ਕਰਕੇ ਮੇਰੇ ਪਾਤਸ਼ਾਹ ਜੀ ਕਿਰਪਾ ਕਰਨ, ਖੇਮਾ ਗਹੀ ਵਰਤ ਸੀਲ ਸੰਤੋਖੰ, ਰੋਗ ਨਾ ਵਿਆਪੈ ਨਾ ਜਮ ਦੋਖੰ। ਮਹਾਰਾਜ ਜੀ ਕਹਿੰਦੇ ਵੀ ਖੇਮਾ, ਕਿਸੇ ਦੀ ਖਿਮਾ ਕਰੋ। ਹੁਣ ਇੱਥੇ ਮਹਾਰਾਜ ਕਹਿੰਦੇ ਵੀ ਸੰਤੋਖ, ਸੀਲ ਸੰਤੋਖ। ਤੇ ਇੱਥੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਉਣਾ ਕੀਤਾ, ਖਿਮਾ ਗਹੀ ਵਰਤ ਸੀਲ ਸੰਤੋਖੰ, ਰੋਗ ਨਾ ਵਿਆਪੈ। ਤੁਹਾਨੂੰ ਕੋਈ ਰੋਗ ਨਹੀਂ ਲੱਗਣਗੇ ਜੇ ਤੁਸੀਂ ਇਹ ਵਰਤ ਰੱਖੋਗੇ ਨਾ, ਰੋਗ ਨਹੀਂ ਕੋਈ ਲੱਗਣਗੇ। ਜੋ ਮਹਾਰਾਜ ਕਹਿ ਰਹੇ ਨੇ ਬਾਣੀ ਦੇ ਅੰਦਰ, ਜੇ ਇਹ ਤੁਸੀਂ ਵਰਤ ਰੱਖੋ ਤੁਹਾਨੂੰ ਰੋਗ ਹੀ ਨਹੀਂ ਲੱਗਣਗੇ, ਕੋਈ ਝਗੜਾ ਨਹੀਂ ਹੋਏਗਾ, ਕੋਈ ਤੁਹਾਨੂੰ ਜਮ, ਤੁਹਾਨੂੰ ਕੋਈ ਜਮ ਗੁਰੂ ਦੇ ਪਿਆਰਿਓ, ਦੋਖੀ ਨਹੀਂ ਆਖੇਗਾ, ਕੋਈ ਦੁੱਖ ਨਹੀਂ ਦੇਗਾ। ਕਹਿੰਦੇ ਰੋਗ ਨਾ ਵਿਆਪੈ ਨਾ ਜਮ ਦੋਖੰ। ਦਾਨ ਕੀ ਹੈ? ਸਭ ਦਾਨ ਕਰਦੇ ਨੇ, ਦਾਨ ਕੀ ਹੈ? ਤੇ ਮਹਾਰਾਜ ਕਹਿੰਦੇ, ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰ ਦਾਨ। ਕਿਹੜਾ ਦਾਨ ਕਰਨਾ ਹੈ? ਜੋ ਸੁਣਿਆ ਹੈ ਹਰ ਕਾ ਨਾਮ, ਉਹ ਅੱਗੇ ਦਾਨ ਕਰ, ਅੱਗੇ ਹੋਰਾਂ ਨੂੰ ਵੀ ਜਪਾ। ਜੋ ਬਾਣੀ ਪੜ੍ਹੀ ਹੈ ਹੋਰਾਂ ਨੂੰ ਵੀ ਪੜ੍ਹਾ, ਇਹ ਦਾਨ ਕਰ। ਚੰਗੇ ਕੰਮ ਸਿੱਖੇ ਨੇ, ਹੋਰਾਂ ਨੂੰ ਵੀ ਸਿਖਾ, ਇਹ ਦਾਨ ਕਰ, ਇਹ ਦਾਨ ਹੈ। ਮਹਾਰਾਜ ਕਹਿੰਦੇ, ਹਰ ਕਾ ਨਾਮ ਧਿਆਏ ਸੁਨ ਸਭਨਾ ਨੂੰ ਕਰ ਦਾਨ। ਇਹ ਦਾਨ ਸਾਰਿਆਂ ਨੂੰ ਕਰ, ਇੱਥੇ ਇਕੱਲੇ ਇਕੱਲੇ ਨੂੰ ਨਹੀਂ, ਸਾਰਿਆਂ ਨੂੰ। ਹੁਣ ਤੀਰਥ ਇਸ਼ਨਾਨ ਕੀ ਹੈ? ਮਹਾਰਾਜ ਸ਼ਬਦ ਦੁਆਰਾ ਸਾਨੂੰ ਸਮਝਾਉਂਦੇ ਨੇ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹੁਣ ਸਾਧ ਕੌਣ ਹੈ, ਸਾਧੂ ਕੌਣ ਹੈ? ਮਹਾਰਾਜ ਕਹਿੰਦੇ ਵੀ ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਤੀਰਥ ਤਾਂ ਤੁਹਾਡੇ ਅੰਦਰ ਹੀ ਹੈ। ਸ਼ਬਦ ਦੁਆਰਾ ਸਾਨੂੰ ਇਹ ਸਮਝਾਉਣਾ ਕੀਤਾ ਮਹਾਰਾਜ ਨੇ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਵਰਤ ਰੱਖ ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਹੰਕਾਰ ਦਾ, ਸਦਾ ਹੀ ਵਰਤ ਰੱਖ, ਫਿਰ ਗੁਮਾਨ ਨਹੀਂ ਹੋਵੇਗਾ। ਮਹਾਰਾਜ ਕਹਿੰਦੇ, ਇਹ ਸਿਰ ਵਿੱਚ ਖੇਹ ਪਾਉਣ ਵਾਲਾ ਹਾਥੀ ਵਾਲਾ ਕੰਮ ਨਾ ਕਰ। ਇਸ਼ਨਾਨ ਕਰਕੇ ਸਿਰ 'ਚ ਖੇਹ ਪਾਉਂਦਾ ਹੈ, ਬਾਅਦ ਦੇ ਵਿੱਚ ਕੀ ਕਰਦਾ? ਸੁੰਡ ਦੇ ਨਾਲ ਮਿੱਟੀ ਚੱਕ ਲੈਂਦਾ, ਆਪ ਦੇ ਉੱਤੇ ਸਿੱਟ ਲੈਂਦਾ ਹੈ। ਤੇ ਮਹਾਰਾਜ ਵੀ ਸਾਨੂੰ ਇਹ ਸਮਝਾਉਂਦੇ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਹਿ ਜਿਉ ਕੁੰਚਰ ਇਸਨਾਨ। ਕੁੰਚਰ ਕਹਿੰਦੇ ਨੇ ਹਾਥੀ ਨੂੰ। ਕਹਿੰਦੇ ਵੀ ਹਾਥੀ ਵਾਲਾ ਹਾਲ ਹੈ। ਲੋਕ ਜਾਂਦੇ ਨੇ ਤੀਰਥਾਂ ਤੇ, ਪਰ ਹਾਥੀ ਵਾਲਾ ਹੀ ਹਾਲ ਹੈ। ਇਸ ਲਈ ਮਹਾਰਾਜ ਸਾਨੂੰ ਸਮਝਾਉਂਦੇ ਹਨ, ਇਸ਼ਨਾਨ ਨਹੀਂ ਹੋਏਗਾ, ਬਲਕਿ ਫਿਰ ਕਦੀ ਜੀਵਨ ਵਿੱਚ ਮੈਲ ਨਹੀਂ ਲੱਗੇਗੀ, ਜੇ ਸਹੀ ਤਰੀਕੇ ਨਾਲ ਇਸ਼ਨਾਨ ਕਰ ਲਏ। ਇੱਕ ਵਾਰੀ ਤੀਰਥ ਇਸ਼ਨਾਨ ਹੋ ਗਏ, ਬਸ ਦੂਸਰੀ ਵਾਰ ਲੋੜ ਹੀ ਨਹੀਂ ਪੈਣੀ। ਇੱਕ ਵਾਰੀ ਗੁਰੂ ਵਾਲਾ ਬਣ ਗਿਆ, ਦੂਜੀ ਵਾਰ ਬਣਨ ਦੀ ਲੋੜ ਹੀ ਕੋਈ ਨਹੀਂ, ਉਹ ਤਾਂ ਅਸੀਂ ਬਣਨਾ ਹੀ ਨਹੀਂ ਹੈ।
ਉਹ ਨਹੀਂ ਬਣਨਾ। ਸਾਨੂੰ ਭਾਵੇਂ 68 ਤੀਰਥਾਂ ਦੇ ਇਸ਼ਨਾਨ ਕਰਨਾ ਪੈ ਜੇ, ਉਹ ਕਰ ਆਵਾਂਗੇ, ਪਰ ਅਸੀਂ ਗੁਰੂ ਵਾਲੇ ਨਹੀਂ ਬਣ ਸਕਦੇ। ਇੱਕ ਵਾਰੀ ਗੁਰੂ ਵਾਲਾ ਬਣ ਗਿਆ, ਉਹਨੂੰ ਤੀਰਥ ਇਸ਼ਨਾਨ ਦੀ ਲੋੜ ਹੀ ਕੋਈ ਨਹੀਂ। ਇਸ ਲਈ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸੋ ਕਿਛ ਕਰ ਜਿਤ ਮੈਲ ਨਾ ਲਾਗੈ, ਐਸਾ ਕਰਮ ਕਰ ਮੈਲ ਲੱਗੇ ਨਾ ਮੁੜ ਕੇ। ਹਰ ਕੀਰਤਨ ਮਹਿ ਇਹੋ ਮਨ ਜਾਗੈ, ਹਰ ਵਕਤ ਪਰਮਾਤਮਾ ਦੇ ਨਾਮ ਦੇ ਵਿੱਚ ਇਹ ਮਨ ਜਾਗਿਆ ਰਹੇ। ਇਹ ਮਨ ਹਰ ਵਕਤ ਪਰਮਾਤਮਾ ਦੇ ਸਿਮਰਨ ਵਿੱਚ ਜੁੜਿਆ ਰਹੇ। ਇਹੀ ਇਸ਼ਨਾਨ ਹੈ। ਮਹਾਰਾਜ ਪਤਾ ਕੀ ਕਹਿੰਦੇ ਨੇ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਤਿਗੁਰੂ ਜੀ ਤਾਂ ਸਾਨੂੰ ਇਹ ਸਮਝਾ ਰਹੇ ਨੇ, ਤੀਰਥਾਂ ਤੇ ਜਾਓ। ਮਹਾਰਾਜ ਕਹਿੰਦੇ ਵੀ ਇਹ ਨਹੀਂ ਨਾ ਜਾਓ, ਪਰ ਕਹਿੰਦੇ ਜਿਹੜਾ ਤੀਰਥ ਜਾ ਕੇ ਕਰਨਾ ਕੀ ਹੈ? ਇੱਕ ਹੰਕਾਰ ਨਹੀਂ ਕਰਨਾ, ਦੂਸਰਾ ਨਾਮ ਜਪਣਾ, ਸੇਵਾ ਸਿਮਰਨ ਕਰਨੇ ਹਨ। ਜੋ ਤੁਸੀਂ ਬਾਣੀ ਪੜ੍ਹਦੇ ਹੋ, ਹੋਰਾਂ ਨੂੰ ਵੀ ਦੱਸਣਾ ਹੈ। ਜੋ ਤੁਸੀਂ ਕਥਾ ਸੁਣਦੇ ਹੋ, ਕੀਰਤਨ ਸੁਣਦੇ ਹੋ, ਸਾਧ ਸੰਗਤ ਕਰਦੇ ਹੋ, ਹੋਰਾਂ ਨੂੰ ਵੀ ਪ੍ਰੇਰ ਕੇ ਗੁਰੂ ਘਰ ਨਾਲ ਜੋੜਨਾ ਹੈ। ਇਹ ਸਭ ਤੋਂ ਵੱਡਾ ਦਾਨ ਹੈ। ਇਸ ਲਈ ਮੇਰੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, 3.5 ਮਨ ਦੇਹ ਨਿਤ ਧੋਵੇ। 3.5 ਮਨ ਦਾ ਦੇਹ ਨਿਤ ਧੋਂਦਾ ਹੈ, ਪਰ ਫਿਰ ਵੀ ਇਹ ਉਹੀ ਹਾਲ ਹੈ, ਲੱਛਣ ਫਿਰ ਵੀ ਉਹੀ ਨੇ, ਰੋਜ਼ ਨਹਾਉਂਦਾ ਹੈ। ਪਤਾ ਨਹੀਂ ਕਿੰਨੇ ਕੁ ਸਾਬਣ ਮਲ ਮਲ ਸੁੱਟ ਦਿੱਤੇ ਨੇ, ਕਿੰਨੇ ਕੁ ਕੱਪੜੇ ਇਹਨੇ ਮੈਲੇ ਕਰ ਕਰ ਸੁੱਟ ਦਿੱਤੇ ਨੇ, ਪਰ ਆਪ ਕਦੇ ਸੁਧੀ ਨਹੀਂ ਹੋਇਆ। 3.5 ਮਨ ਦੇ ਦੇਹ ਨਿਤ ਧੋਵੇ, ਇੱਕ ਧੋ ਲੈ ਟੁਕੜਾ ਦਿਲ ਦਾ। ਇੱਕ ਦਿਲ ਦਾ ਵੀ ਟੁਕੜਾ ਧੋ ਲੈ, ਕਦੇ ਦਿਲ ਵੀ ਸਾਫ਼ ਰੱਖ ਲਿਆ ਕਰ। ਨਿਤ ਤੀਰਥਾਂ ਤੇ ਨਹਾਉਣ ਵਾਲਿਆ, ਦਿਲ ਤੇਰਾ ਸਾਫ਼ ਨਹੀਂ, ਦਿਲ ਤੇਰਾ ਮੈਲਾ ਹੈ, ਮਨ ਮੈਲਾ, ਸਭ ਕੁਛ ਮੈਲਾ। ਮਹਾਰਾਜ ਕਹਿੰਦਾ ਦਿਲ ਤੇਰਾ ਮਾੜਾ, ਮਨ ਤੇਰਾ ਮੈਲਾ ਹੈ, ਸਭ ਕੁਛ ਮੈਲਾ ਹੈ, ਤੀਰਥ ਵੀ ਮੈਲੇ ਹਨ, ਤੂੰ ਆਪ ਵੀ ਮੈਲਾ, ਤੇਰੇ ਕੱਪੜੇ ਵੀ ਮੈਲੇ। ਕੱਪੜੇ ਤੇ ਭਾਵੇਂ ਸਾਫ਼ ਨਵੇਂ ਪਾ ਲਾ, ਪਰ ਮਨ ਵਿੱਚ ਖੋਟ ਹੈ ਤੇ ਮਹਾਰਾਜ ਕਹਿੰਦੇ ਵੀ ਉਹ ਕੱਪੜੇ ਤੇਰੇ ਸਾਫ਼ ਨਹੀਂ, ਤੂੰ ਤਾਂ ਮੈਲੇ ਹੀ ਲਈ ਫਿਰਦਾ। ਉਹ ਕੱਪੜੇ ਵੀ ਸਾਫ਼ ਨਹੀਂ ਹੋਏ, ਉਹ ਪਹਿਨਣ ਦਾ ਵੀ ਕੋਈ ਫਾਇਦਾ ਨਹੀਂ ਹੋਇਆ। ਇਸ ਲਈ ਦੇਹ ਧੋਤੇ ਕੁਛ ਮਿਲਦਾ ਨਹੀਂ ਓ, ਦਿਲ ਧੋਤੇ, ਕਹਿੰਦੇ ਵੀ ਤਾਂ ਦੇਹ ਧੋਤੇ ਕੁਛ ਮਿਲਦਾ ਨਹੀਂ ਓ, ਦਿਲ ਧੋਤੇ ਰੱਬ ਮਿਲਦਾ ਏ। ਜੇ ਦਿਲ ਨੂੰ ਧੋ ਲਏਂ ਵੀ ਰੱਬ ਮਿਲ ਪੈਂਦਾ ਹੈ। ਜਿਨ੍ਹਾਂ ਨੇ ਰੱਬ ਨੂੰ ਪਾਇਆ ਨਾ, ਜਿਨ ਹਰ ਪਾਇਆ ਤਿਨੇ ਛਪਾਇਆ। ਜਿਨ੍ਹਾਂ ਨੂੰ ਮਿਲਿਆ ਉਹਨਾਂ ਨੇ ਦਿਲ ਧੋਤਾ, ਤਨ ਨਹੀਂ ਧੋਤਾ। ਤਨ ਤਾਂ ਉਹਨਾਂ ਦੇ ਸਾਲ ਸਾਲ ਧੋਤੇ ਨਹੀਂ ਸੀ ਜਾਂਦੇ, ਕਈ ਕਈ ਸਾਲ ਤਨ ਬਿਨਾਂ ਧੋਤੇ ਰਹਿ ਜਾਂਦੇ ਸੀ। ਗੁਰੂ ਦੇ ਪਿਆਰਿਓ, ਇਹ ਜ਼ਰੂਰੀ ਨਹੀਂ ਹੈ ਵੀ ਤਨ ਧੋਤਿਆਂ ਹੀ ਰੱਬ ਮਿਲਣਾ। ਫਿਰ ਤਾਂ 12 ਮਹੀਨੇ 30 ਦਿਨ ਡੱਡੂ ਵੀ ਪਾਣੀ ਵਿੱਚ ਹੀ ਰਹਿੰਦੇ ਨੇ, ਉਹ ਵੀ ਤਾਂ ਹਰ ਵਕਤ ਰਹਿੰਦੇ ਨੇ। ਜੀਵ ਜਿੰਨੇ ਜਲ ਵਿੱਚ ਰਹਿਣ ਵਾਲੇ ਨੇ, ਉਹ ਨਿੱਤ ਹੀ ਪਾਣੀ ਵਿੱਚ ਹੀ ਡੁੱਬੇ ਰਹਿੰਦੇ ਨੇ। ਫਿਰ ਉਹਨਾਂ ਨੂੰ ਕਿਉਂ ਨਹੀਂ ਰੱਬ ਮਿਲ ਗਿਆ? ਰੱਬ ਬੰਦੇ ਨੂੰ ਕਿਉਂ ਮਿਲਿਆ? ਕਿਉਂਕਿ ਬੰਦੇ ਦੇ ਅੰਦਰ ਰੱਬ ਨੂੰ ਮਿਲਣ ਦੇ ਲਈ ਦਿਲ ਹੈ, ਰੱਬ ਨੂੰ ਮਿਲਣ ਦੇ ਲਈ ਇਹਦੇ ਅੰਦਰ ਚਾਅ ਹੈ, ਉਹਨਾਂ ਨੂੰ ਚਾਅ ਨਹੀਂ ਹੈ। ਠੀਕ ਹੈ, ਰੱਬ ਦੇ ਜੀਅ ਨੇ, ਪਰ ਚਾਅ, ਪ੍ਰਭ ਮਿਲਨੇ ਕਾ ਚਾਉ। ਚਾਅ ਕਿਹਨੂੰ ਹੈ? ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇਹ। ਜੇ ਖੋਜੋਗੇ ਤਾਂ ਰੱਬ ਨੂੰ ਮਿਲੋਗੇ। ਖੋਜਿਆ ਨਹੀਂ, ਲੱਭਿਆ ਨਹੀਂ ਤੇ ਰੱਬ ਨਹੀਂ ਮਿਲਣ ਲੱਗਿਆ। ਜੋ ਪ੍ਰਭ ਕੋ ਮਿਲਬੋ ਚਾਹੈ, ਜੇ ਚਾਅ ਹੈ ਤਾਂ ਖੋਜ ਸ਼ਬਦ ਮੈਂ ਲੇਹ। ਸ਼ਬਦ ਵਿੱਚ ਰੱਬ ਬੈਠਾ ਹੈ। ਹਰੇਕ ਇੱਕ ਇੱਕ ਸ਼ਬਦ ਦੇ ਵਿੱਚ ਰੱਬ ਦੇ ਬੋਲ ਨੇ। ਹਰ ਇੱਕ ਬਾਣੀ ਦੇ ਵਚਨ ਰੱਬ ਦੇ ਵਚਨ ਨੇ। ਇੱਥੇ ਕਿਸੇ ਬੰਦੇ ਦੇ ਵਚਨ ਨਹੀਂ ਹਨ। ਇੱਕ ਇੱਕ ਅੱਖਰ ਜਿਹੜੇ ਬੋਲ ਰਹੇ ਨਾ, ਇਹ ਰੱਬ ਦੇ ਹੀ ਵਚਨ ਨੇ। ਅਕਾਲ ਪੁਰਖ ਦੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਸਾਰੀ ਚਿੰਤਾ ਨੂੰ ਮਿਟਾਉਣ ਵਾਸਤੇ ਰੱਬ ਦੇ ਬੋਲ ਨੇ। ਜੇ ਕੋਈ ਸਮਝ ਗਿਆ ਤੇ ਫਿਰ ਗੁਰੂ ਦੇ ਪਿਆਰੋ ਸਾਰੇ ਚਿੰਤਾ ਦੂਰ ਹੋ ਗਏ, ਆਪ ਮੁਕਤ ਹੋ ਗਿਆ। ਗੁਰੂ ਸਾਹਿਬ ਕਿਰਪਾ ਕਰਨ, ਸਭਨਾਂ ਨੂੰ ਨਾਮ ਬਾਣੀ, ਸੇਵਾ ਸਿਮਰਨ ਦੀ ਦਾਤ, ਗੁਰਸਿੱਖੀ ਜੀਵਨ ਦਾਨ ਬਖਸ਼ਣ, ਦਰੋਂ ਘਰੋਂ ਮਹਾਰਾਜ ਸੋਝੀ ਬਖਸ਼ਣ, ਕਿਰਪਾ ਕਰਨ ਮਹਾਰਾਜ। ਸਤਿਗੁਰੂ ਜੀ ਦਾ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਫਰਮਾਨ ਸੀ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸਨਾਨ।